ਜੀ, ਬੜਾ ਪੰਜਾਬੀ ਕਲਾ ਜਗਤ ਲਈ ਅੱਜ ਦਾ ਦਿਨ ਬੜਾ ਸੋਗਮਈ ਹੈ, ਜਦੋਂ ਸਾਡੇ ਦਰਮਿਆਨ Jaswinder Bhalla ਜੀ, ਜਿਨ੍ਹਾਂ ਨੇ ਪੰਜਾਬੀ ਕਾਮੇਡੀ ਦੇ ਵਿੱਚ ਨਵੀਆਂ ਪੈੜਾਂ ਪਾਈਆਂ ਤੇ ਪੰਜਾਬੀ ਫਿਲਮਾਂ ਦੇ ਵਿੱਚ ਯਾਦਗਾਰੀ ਰੋਲ ਕੀਤੇ ਜਿਹੜੇ ਸਦਾ ਲਈ ਯਾਦ ਰੱਖੇ ਜਾਣਗੇ, ਸੋ ਉਹ ਸਾਡੇ ਦਰਮਿਆਨ ਨਹੀਂ ਰਹੇ। ਬੜੀ ਬੇਵਕਤੀ ਮੌਤ ਹੈ, ਉਮਰ ਕੋਈ ਖਾਸ ਨਹੀਂ ਸੀ। ਮੈਂ ਤਾਂ ਬਹੁਤ ਜੂਨੀਅਰ ਹਾਂ ਉਹਨਾਂ ਤੋਂ, ਕਿਉਂਕਿ ਛਨਕਾਟਾ 88 ਚ ਆ ਗਿਆ ਸੀਗਾ ਤੇ ਮੈਂ ਤਾਂ 88 ਚ 8ਵੀਂ 9ਵੀਂ ਕਲਾਸ ਚ ਪੜ੍ਹਦਾ ਸੀਗਾ ਤੇ ਮੈਂ ਤਾਂ ਮੇਰੀ ਪਹਿਲੀ ਕੈਸੇਟ 93 ਚ ਆਈ ਸੀ, ਪਰ ਉਹਨਾਂ ਨੂੰ ਸੁਣਦਾ ਮੈਂ ਰਿਹਾ।
ਜੀ।
20-20 ਰੁਪਏ ਦੀਆਂ ਕੈਸਟਾਂ ਉਹਨਾਂ ਦੀਆਂ ਖਰੀਦੀਆਂ ਤੇ ਇੱਕ
ਯਾਰ ਇੱਕ ਮਿੰਟ ਵੀਰੇ ਰੁਕ ਜਾ।
ਤੇ ਕਈ ਵਾਰੀ ਚਿਣਗ ਲੱਗਦੀ ਹੈ।
ਜੀ।
ਕਈ ਲੋਕ ਬਾਅਦ ਦੇ ਵਿੱਚ ਸਾਨੂੰ ਆਪਸ 'ਚ ਮੁਕਾਬਲਾ ਵੀ ਕਰਨ ਲੱਗ ਗਏ ਕਿ Jaswinder Bhalla ਨੰਬਰ 1 ਹੈ ਜਾਂ ਭਗਵੰਤ ਨੰਬਰ 1। ਪਰ ਮੈਂ ਇਹ ਕਹਿਣਾ, ਹਮੇਸ਼ਾ ਕਹਿਣਾ, ਤੁਸੀਂ ਆਪਣੇ ਵੱਡਿਆਂ ਤੋਂ, ਤੁਸੀਂ ਆਪਣੇ ਰੋਲ ਮਾਡਲਸ ਤੋਂ, ਤੁਸੀਂ ਆਪਣੇ ਕੋਚਸ ਤੋਂ, ਤੁਸੀਂ ਆਪਣੇ ਟੀਚਰਸ ਤੋਂ ਕਦੇ ਵੱਡੇ ਨਹੀਂ ਹੋ ਸਕਦੇ। ਸੋ ਮੈਂ ਕਦੇ ਨੰਬਰਿੰਗ 'ਚ ਨਹੀਂ ਪਿਆ। ਉਹਨਾਂ ਨੇ ਜੋ ਮਤਲਬ ਪੰਜਾਬੀ ਕਾਮੇਡੀ ਨੂੰ ਨਵੀਆਂ ਦਿਸ਼ਾਵਾਂ ਦਿੱਤੀਆਂ, ਸਾਨੂੰ ਚਿਣਗਾਂ ਲੱਗੀਆਂ, ਹੈ ਨਾ, ਸਾਨੂੰ ਦੇਖ ਕੇ ਕੋਈ ਹੋਰ ਨੂੰ ਚਿਣਗਾਂ ਲੱਗ ਜਾਂਦੀਆਂ। ਇਹ ਜੋਤ ਸੇ ਜੋਤ ਜਗਦੀ ਹੈ, ਪਰ ਉਹਨਾਂ ਦਾ ਅੱਜ ਬੇਵਕਤੀ ਚਲੇ ਜਾਣਾ ਬਹੁਤ ਅਫਸੋਸਨਾਕ ਹੈ।
ਮਾਨ ਸਾਹਿਬ, ਉਸ ਸਮੇਂ ਛਣਕਾਟੇ ਚੱਲਦੇ ਹੁੰਦੇ ਸੀ ਔਰ ਇੱਕ ਪਾਸੇ ਤੁਹਾਡਾ ਕਰੈਕਟਰ ਜੁਗਨੂ ਹੁੰਦਾ ਸੀ, ਉਹਨਾਂ ਦਾ ਹੁੰਦਾ ਚਾਚਾ ਚਤਰ ਸਿੰਘ, ਔਰ ਲਗਾਤਾਰ ਛਣਕਾਟੇ ਆਈ ਗਏ, ਸਿਲਵਰ ਜੁਬਲੀ ਵੀ ਮਨਾਈ ਗਈ। ਤਾਂ ਪੋਲੀਟੀਕਲ ਸਟਾਇਰ ਜਿਹੜੇ ਪਾਇਨੀਅਰ ਕਹਾਂਗੇ ਤੁਸੀਂ ਸੀ ਉਹਨਾਂ 'ਚ, ਜਾਂ Jaswinder Bhalla ਜੀ ਸੀ ਉਸ ਸਮੇਂ, ਤਾਂ ਇੱਕ ਜਸਪਾਲ ਭੱਟੀ ਹੋਣੀ ਸੀ।
ਦੇਖੋ, ਪੰਜਾਬੀ ਕਾਮੇਡੀ ਦੇ ਵਿੱਚ ਜੇ ਆਪਾਂ ਥੋੜਾ ਬੈਕ ਪਿੱਛੇ ਚਲੇ ਜਾਈਏ, ਕੇ ਦੀਪ ਸਾਹਿਬ ਨੇ ਕੱਲੀਆਂ ਕਾਮੇਡੀ ਦੀਆਂ ਕੈਸਟਾਂ ਸ਼ੁਰੂ ਕੀਤੀਆਂ ਸੀ, ਕੇ ਦੀਪ ਤੇ ਮਾਈ ਮੋਹਣੋ, ਹੈ ਨਾ, ਜਿਹੜਾ ਚੱਲਦਾ ਸੀ। ਤੇ ਉਹ ਤੋਂ ਬਾਅਦ ਭੱਲਾ ਸਾਹਿਬ ਆਏ, ਛਨਕਾਟਾ ਸ਼ੁਰੂ ਹੋਇਆ
ਜੀ।
ਤੇ ਛਨਕਾਟਾ ਹਰ ਸਾਲ ਪੈਂਦਾ ਸੀ। ਸਾਡੀਆਂ ਮੁਲਾਕਾਤਾਂ ਜ਼ਿਆਦਾਤਰ ਦੂਰਦਰਸ਼ਨ ਤੇ ਹੁੰਦੀਆਂ ਸੀ। ਨਵੇਂ ਸਾਲ ਦੇ ਪ੍ਰੋਗਰਾਮ 'ਚ ਮੇਰਾ ਵੀ ਥੋੜ੍ਹਾ ਜਿਹਾ ਰੋਲ ਹੁੰਦਾ ਸੀ, ਉਹਨਾਂ ਦਾ ਵੀ ਹੁੰਦਾ ਸੀ। ਤੇ ਮੋਸਟਲੀ ਜਿੰਨਾ ਕੁ ਵੀ ਕੰਮ ਕਰਨ ਦਾ ਮੌਕਾ ਮਿਲਿਆ, ਪਰ ਇੱਕ ਜਿੰਦਾ ਦਿਲ ਇਨਸਾਨ ਸੀ ਹਰ ਵਕਤ, ਕਿਉਂਕਿ ਕਾਮੇਡੀਅਨ ਜਿਹੜਾ ਉਹ ਚੁੱਪ ਨਹੀਂ ਰਹਿ ਸਕਦਾ, ਜਾਂ ਉਹ ਮੈਂ ਕਹਾਂ ਕਿ ਉਹ ਆਪਣੇ ਆਪ ਨੂੰ ਦੱਬ ਨਹੀਂ ਸਕਦਾ। ਸੋ ਹਰ ਵਕਤ ਉਹਨੂੰ ਸਪੌਂਟੇਨੀਅਸ ਰਹਿਣਾ ਪੈਂਦਾ ਹੈ, ਹੈ ਨਾ, ਮੌਕੇ 'ਤੇ ਗੱਲ ਹਾਜ਼ਰ ਜਵਾਬੀ। ਸੋ ਭੱਲਾ ਸਾਹਿਬ ਦਾ ਕਮਾਲ ਸੀ ਇਹ। ਤੇ ਇੱਕ ਅਸਿਸਟੈਂਟ ਪ੍ਰੋਫੈਸਰ ਵੀ ਸੀਗੇ, ਪੜ੍ਹੇ ਲਿਖੇ ਸੀਗੇ। ਨਾਲ ਬਾਲਮੁਕੰਦ ਜੀ ਅੱਜ ਸਾਡੇ ਫੂਡ ਕਮਿਸ਼ਨ ਦੇ ਚੇਅਰਮੈਨ ਵੀ ਨੇ, ਪਹਿਲਾਂ ਮਾਰਕਫੈਡ ਦੇ ਵਿੱਚ ਵੀ ਰਹੇ ਨੇ। ਤੇ ਇਕੱਠਿਆਂ ਬਹੁਤ ਸਾਰੇ ਮੇਲਿਆਂ 'ਚ ਕੰਮ ਕੀਤਾ ਹੈ, ਬਹੁਤ ਸਾਰੇ ਸੱਭਿਆਚਾਰਕ ਪ੍ਰੋਗਰਾਮਾਂ 'ਚ ਇਕੱਠੇ ਹੋਏ ਹਾਂ। ਤਾਂ ਦੁੱਖ ਦੀ ਗੱਲ ਹੈ।
CM ਸਾਹਿਬ, ਅੱਜ ਸਵੇਰੇ ਜਦੋਂ ਤੁਹਾਨੂੰ ਇਹ ਪਤਾ ਲੱਗਾ ਤਾਂ ਕਿਹੜੀ ਚੀਜ਼ ਜ਼ਿਹਨ ਚ ਆਈ ਵੀ ਇਸ ਕਰਕੇ ਜਸਵਿੰਦਰ ਭੁੱਲੇ ਨੂੰ ਅਸੀਂ ਯਾਦ ਕਰਦੇ ਸੀਗੇ?
ਚਾਚਾ ਚਤਰਾ ਜਿਹੜਾ ਕਰੈਕਟਰ ਸੀਗਾ ਉਹ ਜਿਹੜਾ ਉਹ ਕਿਸੇ ਵੀ ਜ਼ਿਹਨ ਚੋਂ ਮੇਰੇ ਖਿਆਲ 'ਚ ਨਹੀਂ ਨਿਕਲ ਪਾਊਗਾ, ਕਦੇ ਵੀ ਨਹੀਂ ਨਿਕਲ ਪਾਊਗਾ।
ਜੀ,
ਸੋ ਚਾਚਾ ਚਤਰਾ ਜਿਹੜਾ ਉਹਦੇ ਛਣਕਾਟਿਆਂ ਦੀ ਛਣਕਾਰ ਜਿਹੜੀ ਹੈ ਬੰਦ ਹੋ ਗਈ।
ਮਾਨ ਸਾਹਿਬ, ਆਖਰੀ ਗੱਲਬਾਤ ਤੁਹਾਡੀ ਕਦੋਂ ਹੋਈ? ਆਖਰੀ ਗੱਲਬਾਤ?
ਮੈਂ ਜਦੋਂ ਇਹ ਬਿਮਾਰ ਸੀ, ਮੈਂ ਉਦੋਂ ਵੀ ਫੋਨ ਕੀਤਾ ਸੀ ਤੇ ਕਹਿੰਦੇ ਸੀ ਮੈਂ ਹੁਣ ਅੱਗੇ ਨਾਲੋਂ ਠੀਕ ਹੋ ਰਿਹਾ। ਤੇ ਮੈਂ ਬਾਲਮੁਕੰਦ ਜੀ ਨਾਲ ਮਿਲਦਾ ਰਹਿੰਦਾ ਸੀ, ਕਿਵੇਂ ਨੇ ਹੁਣ, ਠੀਕ ਨੇ ਤੇ ਪਰ ਆ ਅਚਾਨਕ ਨਹੀਂ ਪਤਾ ਸੀ ਕਿ ਅਚਾਨਕ ਹੀ ਉਹ ਦੁਨੀਆ ਤੋਂ ਚਲੇ ਜਾਣਗੇ।
ਜੀ।
ਤੇ ਅੱਜ ਮੈਂ ਕਿਉਂਕਿ ਪਹਿਲਾਂ ਹੀ ਪ੍ਰੋਗਰਾਮ ਬਣੇ ਹੋਏ ਸੀਗੇ ਕਪੂਰਥਲਾ ਦੇ ਇਲਾਕੇ ਜਿਹੜਾ ਹੜ੍ਹ ਆਇਆ ਹੋਇਆ, ਉਹਨਾਂ ਇਲਾਕਿਆਂ 'ਚ ਜਾਣਾ ਸੀ ਤੇ ਆਉਣ ਸਾਰ ਮੈਂ ਸਿੱਧਾ ਘਰੇ ਆਇਆ।
ਕੋਈ ਇਹ ਚੀਜ਼ ਹੁਣ ਦਿਮਾਗ 'ਚ ਆਈ ਜਾਂ ਇਸ ਕੋਈ ਇਤਿਹਾਸ ਉਸ ਤਰੀਕੇ ਦਾ ਜਿਵੇਂ ਤੁਹਾਨੂੰ ਯਾਦ ਹੈ, ਅੱਜ ਦੀ ਪੀੜ੍ਹੀ ਨੂੰ ਯਾਦ, ਅਗਲੇਰੀ ਪੀੜ੍ਹੀ ਨੂੰ ਯਾਦ ਰਵੇ, ਕੋਈ ਇਸ ਤਰੀਕੇ ਦੀ ਯਾਦਗਾਰ ਬਣਾਉਣ ਦੀ ਗੱਲ ਆਈ ਹੈ ਜੀ?
ਦੇਖੋ ਜੀ, ਬਹੁਤ ਸਾਰੇ ਲੋਕ ਆਉਂਦੇ ਨੇ, ਸਾਹ ਲੈ ਕੇ ਚਲੇ ਜਾਂਦੇ ਨੇ ਬਹੁਤ ਸਾਰਿਆਂ ਦਾ 99 ਸਾਲ ਦੀ ਉਮਰ ਵੀ ਭੋਗ ਜਾਂਦੇ ਨੇ, ਪਿੰਡ ਨੂੰ ਵੀ ਨਹੀਂ ਪਤਾ ਹੁੰਦਾ ਵੀ ਹਜੇ ਜਿਉਂਦਾ ਹੈ ਜਾਂ ਪੂਰਾ ਹੋ ਗਿਆ।
ਜੀ।
ਬਹੁਤ ਸਾਰੇ ਲੋਕ ਆਉਂਦੇ ਨੇ ਜਿਹੜੇ ਆਪਣੀਆਂ ਯਾਦਾਂ ਛੱਡ ਜਾਂਦੇ ਨੇ, ਆਪਣੀ ਆਵਾਜ਼ ਛੱਡ ਜਾਂਦੇ ਨੇ। ਉਹਨਾਂ ਦੇ ਫਿਲਮਾਂ 'ਚ ਰੋਲ ਤੇ ਉਹਨਾਂ ਦੇ ਛਣਕਾਟਿਆਂ 'ਚ ਜਿਹੜੀ ਆਵਾਜ਼ ਹੈ ਉਹ ਹਮੇਸ਼ਾ ਗੂੰਜਦੀ।